ਕਿਸਮਤ ਕਿਵੇਂ ਮਿਣੀ ਜਾਂਦੀ ਆ, ਕਿਸਮਤ ਦੀ ਮਿੰਤੀ ਕਿਵੇਂ ਮਾਰੀ ਜਾਂਦੀ ਆ, ਆਹ ਜੋ ਭਰਾ ਚੱਲ ਰਿਹਾ ਆ, ਤੁਸੀਂ ਵੇਖ ਰਹੇ ਹੋ ਤਸਵੀਰਾਂ, ਕਿ ਤੁਹਾਨੂੰ ਦੱਸ ਦਈਏ ਕਿ ਇਹ ਕਿਸਮਤ ਦੀ ਮਿੰਤੀ ਮਾਰੀ ਜਾ ਰਹੀ ਆ। ਔਰ ਕਈ ਵਾਰੀ ਕਿਸਮਤ ਦੀ ਮਿੰਤੀ ਜਿਹੜੀ ਆ, ਉਹ ਦੁਨੀਆ ਦੇ ਸਾਹਮਣੇ ਵੀ ਮਾਰਨੀ ਪੈਂਦੀ ਆ, ਤਾਂ ਕਈ ਵਾਰੀ ਬਾਬਿਆਂ ਦੇ ਜਾ ਕੇ ਵੀ ਮੱਥੇ ਰਗੜਨੇ ਪੈਂਦੇ ਆ, ਨੱਕ ਰਗੜਨੇ ਪੈਂਦੇ ਆ। ਔਰ ਆਹ ਭਰਾ ਜਿਹੜਾ ਆ, ਤੁਹਾਨੂੰ ਦੱਸ ਦਈਏ ਕਿ ਕਿਸਮਤ ਦੀ ਮਿੰਤੀ ਮਾਰ ਰਿਹਾ। ਔਰ ਤੁਸੀਂ ਇਹ ਜਾਣ ਕੇ ਹੈਰਾਨ ਹੋਵੋਗੇ ਕਿ ਕਿਸਮਤ ਕੀ ਆ ਔਰ ਮਿੰਤੀ ਕਿਵੇਂ ਮਾਰੀ ਜਾ ਰਹੀ ਆ। ਇਹ ਪਹਿਲਾ ਚਾਂਸ ਆ ਤੁਹਾਨੂੰ ਇਸ ਵੇਲੇ ਵੇਖਣ ਨੂੰ ਮਿਲ ਰਿਹਾ। ਔਰ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਅਕਸਰ ਹੀ ਅਸੀਂ ਨਵੀਂ ਤੋਂ ਨਵੀਂ ਅਪਡੇਟ ਲੈ ਕੇ ਆਉਂਦੇ ਆ। ਔਰ ਆਹ ਜੋ ਅਪਡੇਟ ਹੈ, ਆਹ ਤੁਸੀਂ ਵੇਖੋ ਕਿ ਇਹ ਕਿਸਮਤ ਦੀ ਮਿੰਤੀ ਕੀ ਹੈ, ਕਿ ਜਦੋਂ ਕਰਮਾਂ ਦੇ ਵਿੱਚ ਕੋਈ ਚੀਜ਼ ਹੁੰਦੀ ਆ ਤਾਂ ਬੰਦਾ ਆਪਣੇ ਘਰ-ਬਾਰ ਦੇ ਸੌਦੇ ਜਿਹੜੇ ਆ ਵੇਚ ਦਿੰਦਾ, ਤਾਂ ਫਿਰ ਇੱਕ ਕਰਮਾਂ ਵਾਸਤੇ, ਕਾਰੋਬਾਰ ਵਾਸਤੇ ਇੱਕ ਚੀਜ਼ ਖਰੀਦਦਾ। ਜਿਵੇਂ ਆਹ ਹਾਈਵੇ ਖੁੱਲ੍ਹਿਆ, ਹਾਈਵੇ ਜਿਹੜਾ ਚੌੜਾ ਹੋਣ ਜਾ ਰਿਹਾ, ਜੰਮੂ ਕਟਰਾ ਐਕਸਪ੍ਰੈਸ ਵੇ ਬਣਨ ਜਾ ਰਿਹਾ। ਔਰ ਇਸ ਦੇ ਉੱਤੇ ਆ ਮਿੰਤੀ ਮਾਰੀ ਜਾ ਰਹੀ ਆ ਕਿ ਮੇਰੀਆਂ ਦੁਕਾਨਾਂ ਬਚ ਜਾਣਗੀਆਂ ਜਾਂ ਵਿੱਚ ਆ ਜਾਣਗੀਆਂ। ਜੇ ਵਿੱਚ ਆ ਗਈਆਂ ਤੇ ਸਮਝ ਲਓ ਵੀ ਕਿਸਮਤ ਦੀ ਮਿੰਤੀ ਜਿਹੜੀ ਆ ਉਹ ਘਾਟੇ 'ਚ ਚਲੀ ਗਈ, ਤਾਂ ਜੇ ਬਾਹਰ ਰਹਿ ਗਈਆਂ ਤਾਂ ਕਿਸਮਤ ਜਿਹੜੀ ਆ ਉਹ ਸਾਥ ਦੇ ਜਾਵੇਗੀ। ਕਿਉਂਕਿ ਬਹੁਤ ਸਾਰੀਆਂ ਦੁਕਾਨਦਾਰੀਆਂ ਦਾ ਪੈਸਾ ਜਿਹੜਾ ਉਸ ਤਰੀਕੇ ਨਾਲ ਹਾਈਵੇ ਵਾਲਾ ਦਿੰਦਾ ਹੈ ਜਿਸ ਤਰੀਕੇ ਨਾਲ ਹਾਈਵੇ ਦਾ ਕਾਨੂੰਨ ਹੈ। ਹਾਈਵੇ ਦਾ ਕਾਨੂੰਨ ਕੀ ਕਹਿੰਦਾ ਹੈ ਕਿ ਜਦੋਂ ਤੁਸੀਂ ਕੋਈ ਜਗ੍ਹਾ ਖਰੀਦਦੇ ਹੋ, ਉਸ ਦੀ ਰਜਿਸਟਰੀ ਚਾਹੇ ਤੁਸੀਂ 2 ਲੱਖ ਮਰਲੇ ਨਾਲ ਕਰਾਓ ਜਾਂ 4 ਲੱਖ ਮਰਲੇ ਨਾਲ ਕਰਾਓ, ਲੇਕਿਨ ਸਾਂਝੇ ਖਾਤੇ ਦੇ ਕਿੱਲੇ ਦੇ ਪੈਸੇ ਮਿਲਣੇ ਆ, ਕਿੱਲੇ ਦੇ ਹਿਸਾਬ ਨਾਲ ਪੈਸੇ ਮਿਲਣਗੇ। ਅਗਰ ਤੁਸੀਂ ਉਸ ਦੇ ਉੱਤੇ ਕੋਈ ਇਮਾਰਤ ਬਣਾਉਂਦੇ ਹੋ ਤਾਂ ਇਮਾਰਤ ਜਿਹੜੀ ਆ ਉਸ ਨੂੰ ਕਮਰਸ਼ੀਅਲ ਕਰਾਉਣਾ ਪਏਗਾ, ਉਸ ਨੂੰ ਗੌਰਮੈਂਟ ਦੇ ਅੰਡਰ ਰਜਿਸਟਰਡ ਕਰਾਉਣਾ ਪਵੇਗਾ, ਫਿਰ ਤੁਹਾਨੂੰ ਉਸ ਦੇ ਪੈਸੇ ਅਲੱਗ ਮਿਲਣਗੇ। ਨਹੀਂ ਤਾਂ ਮਲਬੇ ਦੇ ਪੈਸੇ ਮਿਲਣਗੇ, ਬਾਕੀ ਸਮਾਨ ਦੇ ਨਹੀਂ ਮਿਲਣਗੇ, ਜੋ ਸਾਡੇ ਕੋਲ ਜਾਣਕਾਰੀ ਪਹੁੰਚੀ ਆ। ਬਹੁਤ ਸਾਰੀਆਂ ਜਗ੍ਹਾ ਦੇ ਉੱਤੇ ਇਹ ਰੇੜਕਾ ਲੱਗ ਗਿਆ ਕਿ ਜੇ ਤੁਹਾਡੀ ਜਗ੍ਹਾ ਜਿਹੜੀ ਵਿੱਚ ਆ ਜਾਂਦੀ ਆ, ਤੇ ਚਾਹੇ ਤੁਸੀਂ 4 ਲੱਖ ਨੂੰ ਮਰਲਾ ਖਰੀਦਿਆ, ਚਾਹੇ 10 ਲੱਖ ਨੂੰ ਮਰਲਾ, ਅਗਰ ਉਸ ਨੂੰ ਤੁਸੀਂ ਕਮਰਸ਼ੀਅਲ ਰਜਿਸਟਰਡ ਨਹੀਂ ਕਰਾਇਆ, ਉਸ ਦੇ ਉੱਤੇ ਕੋਈ ਇਮਾਰਤ ਨਹੀਂ ਬਣਾਈ, ਤਾਂ ਸਾਂਝੇ ਖਾਤੇ ਦੇ ਵਿੱਚ ਉਸ ਕਿੱਲੇ ਦੇ ਪੈਸੇ ਜਿਹੜੇ ਆ ਉਸ ਜਗ੍ਹਾ ਦੇ ਵਿੱਚ ਸਾਰਿਆਂ ਨੂੰ ਪ੍ਰੋਪਰ ਆਉਣਗੇ। ਜਿੰਨਾ ਰਕਬਾ, ਉਹ ਕਿੱਲਾ ਜਿੰਨੇ ਜਣਿਆਂ ਦੇ ਨਾਂ ਹੋਵੇਗਾ, ਜਿੰਨੇ ਵੀ ਪਰਸਨ ਉਸ ਕਿੱਲੇ ਦੇ ਵਿੱਚ ਸ਼ਾਮਲ ਹੋਣਗੇ, ਸਾਰਿਆਂ ਨੂੰ ਥੋੜ੍ਹੇ ਥੋੜ੍ਹੇ ਪੈਸੇ ਆਉਣਗੇ। ਔਰ ਇਹਦੇ ਵਿੱਚ ਕੋਈ ਫਰਕ ਨਹੀਂ ਰਹੇਗਾ। ਜੋ ਫਰੰਟ ਦੇ ਉੱਤੇ ਮਰਲੇ ਲਏ ਆ, ਜਿਸ ਦਾ 4 ਲੱਖ ਨੂੰ ਮਰਲਾ ਰਜਿਸਟਰੀ ਕਰਾਈ ਆ, ਤਾਂ ਉਸ ਨੂੰ ਪੈਸੇ ਵੱਧ ਮਿਲਣੇ ਆ। ਇਹ ਕੁਝ ਨਹੀਂ ਹੈਗਾ, ਕਿਉਂਕਿ ਜੋ ਅਸੀਂ ਹਾਈਵੇ ਦਾ ਕਾਨੂੰਨ ਵੇਖਿਆ। ਤੁਹਾਨੂੰ ਕੀ ਜਾਣਕਾਰੀ ਹੈ ਇਸ ਬਾਰੇ, ਤੁਸੀਂ ਵੀ ਕਮੈਂਟ ਜ਼ਰੂਰ ਕਰਨਾ ਹੈ। ਲੇਕਿਨ ਅਸੀਂ ਆਪਣੇ ਕੋਲੋਂ ਦੱਸ ਦਈਏ ਕਿ ਜੋ ਜਾਣਕਾਰੀ ਸਾਡੇ ਕੋਲ ਪਹੁੰਚੀ ਹੈ, ਜੇ ਕਿੱਲੇ ਤੋਂ ਲਾਸਟ ਵਿੱਚ ਜਾ ਕੇ ਵੀ ਕਿਸੇ ਦੇ ਦੋ ਚਾਰ ਮਰਲੇ ਆ, ਤਾਂ ਉਹਨੂੰ ਵੀ ਓਨੇ ਹੀ ਪੈਸੇ ਮਿਲਣੇ ਆ ਜੋ ਫਰੰਟ ਵਾਲੇ ਨੂੰ ਮਿਲ ਰਹੇ ਆ। ਔਰ ਕਈ ਵਾਰੀ ਇਹ ਝਾਂਸਾ ਦਿੱਤਾ ਜਾਂਦਾ ਵਾ ਕਿ ਜੇ ਤੁਸੀਂ ਫਰੰਟ ਦੀ ਰਜਿਸਟਰੀ ਮਹਿੰਗੀ ਕਰਾਉਂਦੇ ਹੋ ਤਾਂ ਤੁਹਾਨੂੰ ਮਹਿੰਗੇ ਰੇਟ ਦੇ ਉੱਤੇ ਪੈਸੇ ਮਿਲਣਗੇ, ਲੇਕਿਨ ਕਾਨੂੰਨਨ ਤੌਰ ਤੇ ਚਾਹੀਦਾ ਤੇ ਇਹੋ ਹੀ ਹੈ ਕਿ ਜਿਸ ਨੇ ਮਹਿੰਗੇ ਰੇਟ ਤੇ ਫਰੰਟ ਦੇ ਰਜਿਸਟਰੀ ਕਰਵਾਈ ਹੈ ਤਾਂ ਉਸ ਨੂੰ ਮਹਿੰਗੇ ਹੀ ਪੈਸੇ ਜਿਹੜੇ ਆ ਦਿੱਤੇ ਜਾਣ ਜਾਂ ਡਬਲ ਦਿੱਤੇ ਜਾਣ, ਉਹ ਸਾਰੀ ਚੀਜ਼ ਵੇਖ ਕੇ, ਕਿਉਂਕਿ ਉਸ ਦਾ ਪੈਸਾ ਖਰਾਬ ਨਾ ਹੋਵੇ।
ਹੁਣ ਉੱਥੇ ਇੱਕ ਸਵਾਲ ਆ ਜਾਂਦਾ ਕਿ ਆਹ ਜੋ ਭਰਾ ਮਿੰਤੀ ਮਾਰ ਰਿਹਾ, ਇਹ ਮਿੰਤੀ ਕਿਉਂ ਮਾਰ ਰਿਹਾ? ਕਿ ਜੇ ਹਾਈਵੇ ਦੇ ਉੱਤੇ ਜਿਨ੍ਹਾਂ ਨੇ 2 ਲੱਖ ਨੂੰ, 4 ਲੱਖ ਨੂੰ ਮਰਲੇ ਦੇ ਹਿਸਾਬ ਨਾਲ ਰਜਿਸਟਰੀ ਕਰਵਾਈ ਆ, ਤੇ ਉਹਨਾਂ ਨੂੰ ਜੇ 20,000 ਨੂੰ ਮਰਲਾ ਮਿਲ ਰਿਹਾ, ਉਹਨਾਂ ਦਾ ਲੱਖਾਂ ਰੁਪਈਆ ਡੁੱਬ ਰਿਹਾ, ਤਾਂ ਜੇ ਵੇ ਮੇਰੀ ਦੁਕਾਨ ਵਿੱਚ ਆ ਗਈ ਤਾਂ ਫਿਰ ਮੇਰੇ ਕਿੰਨੇ ਬਚਣਗੇ? ਮੈਨੂੰ ਕਿਹੜੇ ਹਿਸਾਬ ਨਾਲ ਮਿਲਣਗੇ? ਮੈਂ ਤੇ ਸਰਕਾਰੀ ਰੇਟ ਦੇ ਉੱਤੇ ਹੀ ਰਜਿਸਟਰੀ ਕਰਾਈ ਹੋਈ ਆ, ਮੈਂ ਤੇ ਕਮਰਸ਼ੀਅਲ ਰੇਟ 'ਚ ਕਰਵਾਈ ਨਹੀਂ, ਮੈਂ ਤਾਂ ਕਾਗਜ਼ ਮਹਿੰਗਾ ਨਹੀਂ ਲਗਾਇਆ, ਮੈਂ ਤਾਂ ਜਿੰਨੇ ਪਹੁੰਚ ਮੇਰੀ ਪਈ, ਮੈਂ ਓਨੇ ਹੀ ਪਹੁੰਚ ਲੈ ਕੇ ਰਜਿਸਟਰੀ ਕਰਵਾਈ ਆ। ਤਾਂ ਮੇਰੇ ਪੈਸੇ ਤਾਂ ਫਿਰ ਓਨੇ ਹੀ ਮਿਲਣੇ ਆ। ਜੇ ਇਹਨਾਂ ਨੂੰ ਵੱਧ ਨਹੀਂ ਮਿਲੇ, ਜਿਨ੍ਹਾਂ ਨੇ 2 ਲੱਖ ਜਾਂ 4 ਲੱਖ ਨੂੰ ਮਰਲਾ ਰਜਿਸਟਰੀ ਕਰਵਾਈ ਹੋਈ ਆ, ਤਾਂ ਮੈਨੂੰ ਕਿੱਥੋਂ ਮਿਲ ਜਾਣੇ ਆ? ਇਹ ਗੱਲਾਂ ਜਿਹੜੀਆਂ ਜਦੋਂ ਸਾਹਮਣੇ ਆਉਂਦੀਆਂ, ਪਤਾ ਉਦੋਂ ਲੱਗਦਾ ਜਦੋਂ ਇਸ ਕਾਨੂੰਨ ਦੇ ਅੰਦਰ ਜਾਈਏ। ਅਸੀਂ ਕਈ ਵਾਰ ਇਹ ਚੀਜ਼ਾਂ ਦੱਸਦੇ ਹਾਂ ਕਿ ਬਹੁਤ ਸਾਰੇ ਹਾਈਵੇ ਉੱਤੇ ਲੋਕ ਜਾ ਕੇ ਜਗ੍ਹਾ ਖਰੀਦਦੇ ਆ, ਔਰ ਦੱਸ ਦਈਏ ਕਿ ਜਿਨ੍ਹਾਂ ਨੇ ਰਜਿਸਟਰੀ ਕਰਵਾਈ ਹੋਈ ਆ ਕਿ 2 ਲੱਖ ਨੂੰ ਜਾਂ 4 ਲੱਖ ਨੂੰ ਮਰਲੇ ਨਾਲ, ਤਾਂ ਉਹਦੇ ਪੈਸੇ ਮਤ ਸੋਚਣ ਕਿ ਇਹ ਤੁਹਾਨੂੰ ਉਸ ਰੇਟ ਨਾਲ ਪੈਸੇ ਮਿਲਣੇ ਆ। ਇਹ ਚੀਜ਼ ਨਹੀਂ ਹੋਣੀ। ਹਾਈਵੇ ਦਾ ਕਾਨੂੰਨ ਹੈ ਕਿ ਉਸ ਸਾਂਝੇ ਖਾਤੇ ਵਿੱਚ, ਸਾਂਝੇ ਕਿੱਲੇ ਵਿੱਚ ਜੇ 10 ਜਣੇ ਆ ਤੇ 10 ਜਣਿਆਂ ਦੀ ਕਿਸਮਤ ਜਾਗ ਜਾਣੀ ਆ, ਚਾਹੇ ਉਹ ਪਿਛਲੇ ਬੰਨੇ 5 ਮਰਲੇ ਹੋਣ, ਚਾਹੇ ਉਹ 100 ਮੀਟਰ, 100 ਫੁੱਟ ਪਿੱਛੇ ਹੋਣ, ਉਹ 5 ਮਰਲੇ ਜਿਹੜੇ ਆ ਉਹਦੇ ਵੀ ਸਰਕਾਰੀ ਰੇਟ ਨਾਲ ਪੈਸੇ ਮਿਲਣੇ ਆ ਜੋ ਕਿੱਲੇ ਦੇ ਹਿਸਾਬ ਨਾਲ ਹਾਈਵੇ ਨੇ ਪਾ ਦਿੱਤੇ ਆ। ਔਰ ਆਹ ਕਿਸਮਤ ਦੀ ਮਿੰਤੀ ਕਹਿੰਦੇ ਆ ਕਿ ਕਿਸਮਤ ਬਣਾਉਣ ਵਾਸਤੇ ਕਈ ਵਾਰ ਕੀ ਹੁੰਦਾ, ਮਾਲਕ ਵੱਲੋਂ ਜੋ ਇੱਛਾਵਾਂ ਲੈਣੀਆਂ ਨੇ ਉਸ ਵਾਸਤੇ ਦਰਗਾਹਾਂ ਦੇ ਉੱਤੇ ਜਾ ਜਾ ਮੱਥੇ ਟੇਕਣੇ ਪੈਂਦੇ ਆ, ਗੁਰਦੁਆਰਾ ਸਾਹਿਬ ਵਿੱਚ ਪ੍ਰਸ਼ਾਦ ਚੜ੍ਹਾਉਣੇ ਪੈਂਦੇ ਆ ਕਿ ਅਸੀਂ ਜਗ੍ਹਾ ਖਰੀਦਣ ਲੱਗੇ ਆ, ਲੰਗਰ ਲਗਾਉਣੇ ਪੈਂਦੇ ਆ, ਖੁਸ਼ੀ ਸਾਂਝੀ ਕੀਤੀ ਜਾਂਦੀ ਆ ਕਿ ਅਸੀਂ ਜਗ੍ਹਾ ਲੈ ਰਹੇ ਆ ਔਰ ਹਾਈਵੇ ਦੇ ਉੱਤੇ ਲੈ ਰਹੇ ਆ। ਔਰ ਹਾਈਵੇ ਦੇ ਉੱਤੇ ਲਈ ਹੋਈ ਜਗ੍ਹਾ ਜਦੋਂ ਤੁਹਾਨੂੰ ਫਿਰ ਕੌਡੀਆਂ ਦੇ ਭਾਅ ਜਾਂਦੀ ਲੱਗੇ, ਤਾਂ ਫਿਰ ਉਸ ਨੂੰ ਕਿਸਮਤ ਦੇ ਵਿੱਚ ਮਿੰਤੀ ਨਾ ਕਹੋਗੇ ਤਾਂ ਕੀ ਕਹੋਗੇ? ਆ ਤਸਵੀਰਾਂ ਤੁਸੀਂ ਵੇਖੋ, ਤੁਹਾਨੂੰ ਅਸੀਂ ਜੋ ਜਾਣਕਾਰੀ ਦੇ ਦਿੱਤੀ ਹੈ ਉਹ ਪ੍ਰੋਪਰ ਹੈ। ਜੋ ਤੁਹਾਡੇ ਕੋਲ ਜਾਣਕਾਰੀ ਆ, ਤੁਸੀਂ ਵੀ ਕਮੈਂਟ ਜ਼ਰੂਰ ਕਰਿਓ ਔਰ ਸ਼ੇਅਰ ਜ਼ਰੂਰ ਕਰਿਓ। ਔਰ ਜਿਨ੍ਹਾਂ ਨੂੰ ਜੋ ਮਹਿੰਗੇ ਰੇਟ ਦੇ ਉੱਤੇ ਰਜਿਸਟਰੀ ਕਰਵਾਈ ਹੋਈ ਆ ਫਰੰਟ ਦੀ, ਜਿਨ੍ਹਾਂ ਨੂੰ ਮਹਿੰਗੇ ਰੇਟ ਦੇ ਪੈਸੇ ਮਿਲਦੇ, ਉਹ ਸਾਨੂੰ ਜਾਣਕਾਰੀ ਜ਼ਰੂਰ ਪ੍ਰੋਵਾਈਡ ਕਰਨ, ਉਹ ਆਪਣੇ ਕਮੈਂਟ ਜ਼ਰੂਰ ਕਰਨ। ਨਹੀਂ ਤਾਂ ਜ਼ਿਆਦਾਤਰ ਲੋਕਾਂ ਨੂੰ ਉਹੀ ਪੈਸੇ ਮਿਲ ਰਹੇ ਆ ਜੋ ਕਿੱਲੇ ਦੇ ਹਿਸਾਬ ਨਾਲ ਕਿੱਲੇ ਦੇ ਪੈਸੇ ਪਾਏ ਆ, ਉਹੀ ਪੈਸਿਆਂ ਵਿੱਚੋਂ ਪੈਸੇ ਆਉਣੇ ਆ। ਇਸ ਕਰਕੇ ਵੀਡੀਓ ਤੁਹਾਨੂੰ ਕਿਵੇਂ ਲੱਗੀ ਆ, ਇਸ ਨੂੰ ਕਮੈਂਟ ਜ਼ਰੂਰ ਕਰਿਓ ਔਰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।